ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਰਾਤ ਦੇ 7:30 ਵੱਜ ਚੁੱਕੇ ਨੇਗੇ, 5 ਅਕਤੂਬਰ 2025 ਦਾ ਦਿਨ ਲੰਘ ਚੁੱਕਿਆ। ਅੱਜ ਸਵੇਰੇ ਬਾਬਾ ਬੋਲਦੇ ਦੇ ਨਾਲ ਜਿਹੜਾ ਲਹਿੰਦੇ ਵੱਲੋਂ ਹਨੇਰ ਝੱਖੜ ਆਇਆ, ਕਈ ਥਾਵਾਂ ਤੇ ਫਸਲਾਂ ਵੀ ਉਹਨੇ ਜਿਹੜੀਆਂ ਟੇਢੀਆਂ ਕਰਤੀਆਂ ਤੇ ਕਈ ਥਾਵਾਂ ਦੇ ਵਿੱਚ ਜਿਹੜਾ ਮੀਂਹ ਵੀ ਪਹੁੰਚਦਾ ਹੋਇਆ, ਜਿਵੇਂ ਕਿ ਮਲੇਰਕੋਟਲੇ ਅੱਜ 24-25 mm ਮੀਂਹ ਦਰਜ ਹੋਇਆ ਤੇ ਲੁਧਿਆਣੇ ਸਾਡੇ ਕੋਲੇ ਜਿਹੜਾ 11-12 mm ਦੇ ਕਰੀਬ ਮੀਂਹ ਦਰਜ ਹੋਇਆ। ਇਸੇ ਤਰ੍ਹਾਂ ਫਿਰੋਜ਼ਪੁਰ, ਤਰਨਤਾਰਨ, ਮੋਗਾ, ਫਰੀਦਕੋਟ, ਲੁਧਿਆਣਾ, ਬਰਨਾਲਾ, ਮਲੇਰਕੋਟਲਾ ਜਾਂ ਕਈ ਹੋਰ ਜ਼ਿਲ੍ਹਿਆਂ ਤੱਕ ਉਹ ਜਿਹੜਾ ਸਵੇਰ ਦਾ ਹਨੇਰ ਝੱਖੜ ਜਿਹਾ ਸੀ ਪਹੁੰਚਿਆ ਤੇ ਹਨੇਰੀ ਦੀ ਸਪੀਡ 50 ਕਿਲੋਮੀਟਰ ਦੇ ਲਗਭਗ ਸੀ, ਕਿਤੇ 53 54 ਸੀ, ਕਿਤੇ ਜਿਹੜਾ 42 43 47 48 ਕਿਲੋਮੀਟਰ ਦੇ ਕਰੀਬ ਸੀ। ਇਹ ਇਸ ਸਿਸਟਮ ਦਾ ਪਹਿਲਾ ਦਿਨ ਸੀਗਾ। ਸਿਸਟਮ ਦਾ ਜਿਹੜਾ ਮੇਨ ਪਾਰਟ ਆ ਉਹ ਹਜੇ ਬਾਕੀ ਆ, ਉਹਦੀ ਵੀ ਗੱਲਬਾਤ ਕਰਾਂਗੇ। ਪਹਿਲਾਂ ਜੇਕਰ ਆਪਾਂ ਸਕਰੀਨ ਤੇ ਝਾਤ ਮਾਰ ਲਈਏ ਤਾਂ ਲਹਿੰਦੇ ਬੰਨੀ ਆਹ ਬੱਦਲ ਬਣ ਰਹੇ ਨੇਗੇ। ਇਹ ਬੱਦਲ ਬਣ ਕੇ ਹੌਲੀ ਹੌਲੀ ਚੜ੍ਹਦੇ ਵੱਲ ਕੂਚ ਕਰਨਗੇ। ਹਾਲਾਂਕਿ ਪੰਜਾਬ ਦੇ ਵਿੱਚ ਅੱਜ ਦਿਨ ਦਾ ਜ਼ਿਆਦਾਤਰ ਸਮਾਂ ਧੁੱਪ ਲੱਗੀ ਹੋਈ ਹੈ ਤੇ ਸ਼ਾਮ ਨੂੰ ਵੀ ਬੱਦਲ ਕੋਈ ਖਾਸ ਨਹੀਂ ਸੀਗਾ। ਉੱਤਰੀ ਰਾਜਸਥਾਨ ਤੇ ਦੱਖਣੀ ਹਰਿਆਣਾ ਦੇ ਵਿੱਚ ਮਾੜਾ ਮੋਟਾ ਕਿਤੇ ਅੱਜ ਮੀਂਹ ਦੇ ਛਰਾਟੇ ਪਏ ਨੇ ਜਾਂ ਹਲਕੀ ਫੁਲਕੀ ਗੜੇਮਾਰ ਹੋਈ ਹੈਗੀ। ਸੋ ਕਹਾਣੀ ਇਹ ਕਹਿੰਦੀ ਹੈ ਜੀ ਕਿ ਅੱਜ ਅੱਧੀ ਰਾਤ ਤੋਂ, ਜਾਣੀ ਕਿ 5 ਤੇ 6 ਅਕਤੂਬਰ ਦੀ ਅੱਧੀ ਰਾਤ ਤੋਂ ਲੈ ਕੇ 7 ਅਕਤੂਬਰ ਦੀ ਸਵੇਰ ਦੇ ਵਿਚਕਾਰ ਇਸ ਸਿਸਟਮ ਦਾ ਮੇਨ ਹਿੱਸਾ ਗੁਜ਼ਰੂਗਾ। ਸਾਨੂੰ ਕਈ ਸੱਜਣ ਕਹਿੰਦੇ ਨੇ ਕਿ ਚੰਗੀ ਖਬਰ ਲੈ ਕੇ ਆਇਆ ਕਰੋ। ਖਬਰ ਚੰਗੀ ਜਾਂ ਮੰਦੀ ਨਹੀਂ ਹੁੰਦੀ ਜਦੋਂ ਆਪਾਂ ਕੁਦਰਤ ਦੀ ਗੱਲ ਕਰਦੇ ਹੋਈਏ, ਕਿਉਂਕਿ ਕੁਦਰਤੀ ਸਿਸਟਮ ਨੇ ਸਾਰੇ। ਸੋ ਅਸੀਂ ਸਾਰਾ ਬਿਆਨ ਦੇ ਚੁੱਕੇ ਹਾਂ ਪਿਛਲੇ ਦਿਨਾਂ ਦੇ ਦੌਰਾਨ। ਹੁਣ ਤਾਂ ਅਸੀਂ ਵੀ ਤੁਹਾਡੇ ਸਾਰਿਆਂ ਵਾਂਗੂ ਬਸ ਵੇਖਣਾ ਹੀ ਆ ਕਿ ਅਗਲੇ 24 ਜਾਂ 48 ਘੰਟੇ ਦੇ ਵਿੱਚ ਕੀ ਕੁਝ ਵਾਪਰਨ ਜਾ ਰਿਹਾ ਤੇ ਅਗਲੇ 36 ਘੰਟਿਆਂ ਦੇ ਵਿੱਚ ਸਿਸਟਮ ਦਾ ਮੇਨ ਹਿੱਸਾ ਇੱਥੋਂ ਦੀ ਕੂਚ ਕਰੂਗਾ, ਜਿਹਦੇ ਨਾਲ ਜੰਮੂ, ਹਿਮਾਚਲ, ਉਚੇਰੇ ਪਹਾੜੀ ਇਲਾਕੇ ਉੱਪਰ ਤਕੜੀ ਬਰਫ਼ਬਾਰੀ, ਹੇਠਲੇ ਪਹਾੜੀ ਇਲਾਕਿਆਂ ਵਿੱਚ ਕਈ ਥਾਵਾਂ ਤੇ ਦਰਮਿਆਨੇ ਤੋਂ ਭਾਰੀ ਮੀਂਹ, ਕਈ ਥਾਵਾਂ ਤੇ ਗੜੇਮਾਰ। ਪੰਜਾਬ ਦੇ ਵਿੱਚ ਕੱਲ੍ਹ ਫੇਰ ਅੱਜ ਵਾਂਗੂ ਸਵੇਰੇ ਤੜਕਸਾਰ ਹਨੇਰੀ ਝੱਖੜ ਦੇ ਨਾਲ ਮੀਂਹ ਪੈਣ ਦੇ ਆਸਾਰ ਨੇਗੇ, ਜਿਹੜਾ ਕਿ ਪੰਜਾਬ ਦੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਜਾਪ ਰਿਹਾ ਹੈਗਾ। ਤੇ ਇਸੇ ਤਰ੍ਹਾਂ ਉੱਤਰੀ ਰਾਜਸਥਾਨ ਤੇ ਹਰਿਆਣਾ ਦੇ ਵੀ ਕਾਫੀ ਖੇਤਰਾਂ ਤੱਕ ਜਿਹੜਾ ਸਵੇਰ ਨੂੰ ਹਨੇਰੀ ਝੱਖੜ ਮੀਂਹ ਜਿਹੜਾ ਪਹੁੰਚਣ ਦੇ ਆਸਾਰ ਬਣਦੇ ਜਾਪ ਰਹੇ ਨੇ। ਹਰਿਆਣੇ ਦੇ ਵਿੱਚ ਦਿਨ ਚੜ੍ਹੇ ਬਣ ਰਹੇ ਨੇ, ਪਰ ਪੰਜਾਬ ਦੇ ਵਿੱਚ ਹੋ ਸਕਦਾ ਕਿ ਦਿਨ ਚੜ੍ਹਨ ਤੋਂ ਪਹਿਲਾਂ ਹੀ ਲਹਿੰਦੇ ਵੱਲ ਦੇ ਇਲਾਕਿਆਂ ਦੇ ਵਿੱਚ ਪਹੁੰਚਦਾ ਹੋ ਸਕਦਾ ਗਾ। ਤੇ ਸ਼ਾਮ ਨੂੰ ਦੁਬਾਰੇ ਫੇਰ ਪੰਜਾਬ ਦੇ ਵਿੱਚ ਮੀਂਹ ਦੀ ਝੱਟ ਲੱਗਣ ਦੇ ਆਸਾਰ ਜਾਪ ਰਹੇ ਨੇ। ਜੇਕਰ ਦੁਪਹਿਰ ਨੂੰ 4 ਘੰਟੇ ਧੁੱਪ ਲੱਗ ਜਾਂਦੀ ਹੈ, ਫਿਰ ਜਿਹੜਾ ਸ਼ਾਮ ਵਾਲਾ ਬੱਦਲ ਬਣੂਗਾ, ਉਹਦੇ ਨਾਲ ਮਾਝਾ, ਦੁਆਬਾ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਬਰਨਾਲਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਜਿਹੜੇ ਰੋਪੜ, ਮੋਹਾਲੀ, ਚੰਡੀਗੜ੍ਹ ਤੇ ਉੱਤਰੀ ਹਰਿਆਣਾ, ਇਹਨਾਂ ਦੱਸੇ ਗਏ ਖੇਤਰਾਂ ਦੇ ਵਿੱਚੋਂ ਕੋਈ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਕਿਤੇ ਨਾ ਕਿਤੇ ਗੜੇਮਾਰ ਹੋ ਸਕਦੀ ਹੈ, ਕਿਤੇ ਨਾ ਕਿਤੇ ਸਿਸਟਮ ਤਕੜਾ ਵੀ ਲੱਗ ਸਕਦਾ। ਓਵਰਆਲ ਬਹੁਤੇ ਖੇਤਰਾਂ 'ਚ ਦਰਮਿਆਨਾ ਮੀਂਹ ਪੈਣ ਦੇ ਆਸਾਰ ਨੇ ਅਗਲੇ 36 ਘੰਟਿਆਂ ਦੇ ਵਿੱਚ, ਪਰ ਕੁਝ ਕੁ ਇਲਾਕੇ ਹੋ ਸਕਦੇ ਆ ਜਿੱਥੇ ਮੀਂਹ ਭਾਰੀ ਵੀ ਡਿੱਗ ਸਕਦਾ ਗਾ। ਸਿਸਟਮ ਬੀਤੀ ਕੱਲ੍ਹ ਆਪਾਂ ਗੱਲ ਕਰੀ ਸੀ ਕਿ ਥੋੜ੍ਹਾ ਜਿਹਾ ਕਮਜ਼ੋਰ ਪਿਆ, ਪਰ ਐਡੇ ਵੱਡੇ ਪੱਧਰ ਤੱਕ ਨਹੀਂ ਕਮਜ਼ੋਰ ਪਿਆ ਜਾਂ ਆਪਾਂ ਇਹ ਕਹਿ ਸਕਦੇ ਹੋਈਏ ਕਿ ਹੁਣ ਹਨੇਰੀ ਦੀ ਸਪੀਡ 30 ਕੁ ਕਿਲੋਮੀਟਰ ਦੀ ਹੋਊ। ਨਹੀਂ, ਹਜੇ ਵੀ ਜਿਹੜਾ ਸਿਸਟਮ ਦਾ ਮੇਨ ਪਾਰਟ ਬਾਕੀ ਹੈ, ਇਸ ਕਰਕੇ ਕੋਈ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਹਨੇਰੀ ਦੀ ਸਪੀਡ 60 ਤੋਂ 70 ਕਿਲੋਮੀਟਰ ਤੱਕ ਹੋ ਸਕਦੀ ਆ ਤੇ ਕਈ ਥਾਵਾਂ ਤੇ ਗੜੇਮਾਰ ਹੋਣ ਦੇ ਆਸਾਰ ਹਜੇ ਵੀ ਬਾਕੀ ਨੇਗੇ। ਸੋ ਸਾਰੀ ਗੱਲ ਦਾ ਨਿਚੋੜ ਇਹ ਹੈ ਕਿ 5, 6, 7 ਦਾ ਆਪਾਂ ਸਿਸਟਮ ਕਹਿੰਦੇ ਸੀ, 5 ਅੱਜ ਲੰਘ ਗਿਆ, 6 ਤੇ 7 ਦੀ ਬਾਕੀ ਹੈਗੀ। 7 ਤਰੀਕ ਦੀ ਦੁਪਹਿਰ ਤੱਕ ਦੱਖਣੀ punjab, ਉੱਤਰੀ ਰਾਜਸਥਾਨ, ਦੱਖਣ ਪੱਛਮੀ ਹਰਿਆਣਾ, ਇਹਨਾਂ ਚੋਂ ਸਿਸਟਮ ਖਤਮ ਹੋ ਜੂ, ਪਰ ਮਾਝਾ, ਦੁਆਬਾ, ਪੁਆਧ, ਉੱਤਰੀ ਹਰਿਆਣਾ ਤੱਕ ਇਹਨੇ ਰਹਿ ਜਾਣਾਗਾ। ਪਹਾੜਾਂ ਦੇ ਵਿੱਚ ਵੀ ਰਹੂ, ਜਿੱਥੇ ਇਹ 8 ਤਰੀਕ ਦੀ ਸਵੇਰ ਨੂੰ ਸਮਾਪਤ ਹੋਊਗਾ। ਠੰਡ ਬਾਰੇ ਜ਼ਿਕਰ ਆਪਾਂ ਕਰਦੇ ਸੀ, ਅੱਜ ਵੀ ਬੀਤੇ ਕੱਲ ਨਾਲੋਂ ਜਿਹੜਾ ਦੁਪਹਿਰ ਦਾ ਤਾਪਮਾਨ ਸੀ 2-3 ਡਿਗਰੀ ਸੈਲਸੀਅਸ ਡਾਊਨ ਪਾਇਆ ਗਿਆ ਤੇ ਅੱਜ ਸਵੇਰ ਦਾ ਤਾਪਮਾਨ ਜਿਹੜਾ ਬੀਤੇ ਕੱਲ ਨਾਲੋਂ 4-5 ਡਿਗਰੀ ਸੈਲਸੀਅਸ ਡਾਊਨ ਸੀ। ਕਈ ਖੇਤਰਾਂ 'ਚ ਅੱਜ ਤਾਪਮਾਨ 20 ਡਿਗਰੀ ਸੈਲਸੀਅਸ ਰਿਕਾਰਡ ਹੋਇਆ। ਕੱਲ ਨੂੰ ਤਾਂ ਕਹਾਣੀ ਇੱਥੇ ਜਿਹੀ ਰਹਿੰਦੀ ਜਾਪ ਰਹੀ ਆ। ਦਿਨ ਦਾ ਕੱਲ ਨੂੰ ਟੈਂਪਰੇਚਰ ਅੱਜ ਨਾਲੋਂ ਡਾਊਨ ਰਹੂਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਜਿਹੜਾ ਰਾਤਾਂ ਦਾ ਤਾਪਮਾਨ ਆ, ਉਹ 7, 8, 9 ਤੇ 10 ਅਕਤੂਬਰ ਦੀ ਸਵੇਰ ਨੂੰ ਕਈ ਥਾਵਾਂ ਤੇ 20 ਡਿਗਰੀ ਸੈਲਸੀਅਸ ਤੋਂ ਥੱਲੇ ਰਿਕਾਰਡ ਹੋਣ ਦੇ ਆਸਾਰ ਨੇ ਤੇ 8 ਜਾਂ 9 ਨੂੰ ਕਿਸੇ ਇੱਕ ਦਿਨ ਜਿਹੜਾ 18 ਡਿਗਰੀ ਸੈਲਸੀਅਸ ਤੋਂ ਵੀ ਕਿਸੇ ਇੱਕ ਦੋ ਥਾਂ ਤੇ ਰਿਕਾਰਡ ਘੱਟ ਹੋ ਸਕਦਾਗਾ। ਦਿਨ ਦਾ ਤਾਪਮਾਨ ਅੱਜ 31 32 ਤੱਕ ਪਹੁੰਚ ਗਿਆ। ਕੱਲ ਤੋਂ ਇਹਦੇ ਇੱਥੇ ਤੱਕ ਪਹੁੰਚਣ ਦੇ ਆਸਾਰ ਨਹੀਂ ਹੈਗੇ ਤੇ ਜਾਪ ਰਿਹਾ ਕਿ ਲਗਭਗ 15 ਅਕਤੂਬਰ ਤੱਕ ਸ਼ਾਇਦ ਹੀ ਹੋਵੇ ਵੀ ਦੁਬਾਰੇ ਇਹ 30 ਡਿਗਰੀ ਸੈਲਸੀਅਸ ਨੂੰ ਪਾਰ ਕਰੇ। ਹਾਲਾਂਕਿ ਅਗਲੇ 4 ਕੁ ਦਿਨ ਇਹ 24-25 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਵੇਰੀ ਕਰਦਾ ਰਹੂਗਾ, ਪਰ ਫਿਰ ਜਿਵੇਂ ਜਿਵੇਂ ਇੱਥੇ ਥੋੜ੍ਹੀ ਥੋੜ੍ਹੀ ਧੁੱਪ ਦਿਖਾਈ ਦੇਊਗੀ, ਥੋੜ੍ਹਾ ਥੋੜ੍ਹਾ ਪੋਲੂਸ਼ਨ ਵਧੂਗਾ, ਤਾਂ ਉਹਦੇ ਨਾਲ 26, 27, 28, 29 ਡਿਗਰੀ ਸੈਲਸੀਅਸ ਤੱਕ ਦਿਨ ਦਾ ਤਾਪਮਾਨ ਪਹੁੰਚਦਾ ਹੋ ਸਕਦਾਗਾ। ਸੋ ਇਸ ਕਰਕੇ ਅਗਲੇ 48 ਘੰਟੇ ਜਾਂ ਅਗਲੇ 72 ਘੰਟਿਆਂ ਦੇ ਵਿੱਚ ਠੰਡ ਤੋਂ ਬਚਣਾ, ਆਪਦੇ ਆਪ ਨੂੰ ਬਚਾਉਣਾ, ਵੱਡਿਆਂ ਨੂੰ, ਬਜ਼ੁਰਗਾਂ ਨੂੰ ਤੇ ਜਿਹੜਾ ਛੋਟਿਆਂ ਨੂੰ ਬਚਾਉਣਾ, ਫਸਲਾਂ ਨੂੰ ਬਚਾਉਣਾ, ਪਸ਼ੂਆਂ ਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇੱਕਦਮ ਗਰਮੀ ਤੋਂ ਠੰਡ 'ਚ ਐਂਟਰੀ ਹੋਣ ਜਾ ਰਹੀ ਆ ਤੇ ਇਹਦੇ ਵਿੱਚ ਬਿਮਾਰ ਹੋਣ ਦੇ ਜਾਂ ਕਈ ਤਰ੍ਹਾਂ ਦੀਆਂ ਚੀਜ਼ਾਂ ਵਾਪਰਨ ਦੇ ਆਸਾਰ ਥੋੜਾ ਜਿਹਾ ਜ਼ਿਆਦਾ ਬਣ ਜਾਂਦੇ ਨੇ। ਸੋ ਅਸੀਂ ਡਾਕਟਰ ਤਾਂ ਹੈ ਨਹੀਂ ਕਿ ਸਾਨੂੰ ਬਾਅਦ 'ਚ ਕੋਈ ਸੱਜਣ ਕਹੇ ਕਿ ਇੱਦਾਂ ਦਾ, ਅਸੀਂ ਮੌਸਮ ਵਾਲੇ ਪੱਖ ਤੋਂ ਦੱਸ ਰਹੇ ਹਾਂ ਕਿ ਆਹ ਚੀਜ਼ਾਂ ਵਾਪਰਨ ਦੇ ਆਸਾਰ ਜਿਹੜਾ ਬਣੇ ਹੋਏ ਨੇਗੇ। ਸੋ ਇਹ ਅਪਡੇਟ ਜੰਮੂ ਲਈ ਆ, ਹਿਮਾਚਲ ਲਈ ਆ, ਉੱਤਰਾਖੰਡ ਲਈ ਆ, ਪੱਛਮੀ ਯੂਪੀ ਲਈ ਆ, ਚੰਡੀਗੜ੍ਹ ਲਈ ਆ, ਦਿੱਲੀ ਲਈ ਆ, ਹਰਿਆਣੇ ਲਈ ਆ, punjab ਲਹਿੰਦੇ ਚੜ੍ਹਦੇ ਲਈ ਆ ਤੇ ਉੱਤਰੀ ਰਾਜਸਥਾਨ ਦੇ ਲਈ ਹੈਗਾ। ਤੇ ਵੇਖਦੇ ਹਾਂ ਕੀ ਬਣਦਾ ਕੱਲ ਸਵੇਰ ਨੂੰ, ਕੱਲ ਸ਼ਾਮ ਨੂੰ ਤੇ ਪਰਸੋਂ ਦੀ ਸਵੇਰ ਤੱਕ। ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਪ੍ਰਮਾਤਮਾ ਦੇ ਅੱਗੇ ਕਿ ਬਿਨਾਂ ਕਿਸੇ ਵੱਡੇ ਖਰਾਬੇ ਤੋਂ ਸਿਸਟਮ ਪਾਰ ਲੱਗ ਜਾਵੇ, ਪਰ ਕੁਦਰਤ ਆਪਦੇ ਢੰਗ ਨਾਲ ਚੱਲਦੀ ਹੈ, ਉਹਨੇ ਆਪਦੇ ਢੰਗ ਨਾਲ ਚੱਲਣਾ। ਇਹ ਜਾਪ ਰਿਹਾ ਕਿ ਆਖਰੀ ਸਿਸਟਮ ਹੋ ਸਕਦਾ ਅਕਤੂਬਰ ਦਾ, ਹੋ ਸਕਦਾ 20 ਅਕਤੂਬਰ ਤੱਕ ਕੋਈ ਸਿਸਟਮ ਦੁਬਾਰੇ ਨਾ ਆਵੇ ਤਾਂ ਸਾਰੀਆਂ ਫਸਲਾਂ ਚੰਗੀਆਂ ਤੇ ਸਹਿਜੇ ਸਹਿਜੇ ਸਾਂਭੀਆਂ ਜਾ ਸਕਦੇ ਨੇ ਜਾਂ ਹੋਰ ਕਾਰਜ ਨਿਬੇੜੇ ਜਾ ਸਕਦੇ ਨੇ, ਪਰ 20 ਤੋਂ 30 ਅਕਤੂਬਰ ਦੇ ਵਿਚਕਾਰ ਸਿਸਟਮ ਆਊ ਜਾਂ ਨਹੀਂ ਆਊ, ਇਹਦੇ ਬਾਰੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ। ਸੋ ਇੰਨਾ ਕੁ ਅਪਡੇਟ, ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।